ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਉਮੀਦ ਕਰਦੀ ਹਾਂ ਜੀ ਸਭ ਠੀਕ ਠਾਕ ਹੋਵੋਗੇ। ਮੈਂ ਇੱਕ ਵਾਰੀ ਫੇਰ ਤੁਹਾਡੀ ਆਪਣੀ ਪ੍ਰਭ ਲੈ ਕੇ ਹਾਜ਼ਰ ਹਾਂ, ਪ੍ਰਭ ਨਾਲ ਗੱਲਾਂ ਤੁਹਾਡੀ ਜੀਵਨ ਜਾਚ ਦੀਆਂ, ਔਰ ਪ੍ਰੋਗਰਾਮ ਦਾ ਨਾਮ ਹੈ ਲੋਕ ਰੰਗ, ਜਿਸ ਨੂੰ ਤੁਸੀਂ ਮਾਣ ਸਕਦੇ ਹੋ ਹਰ ਮੰਗਲਵਾਰ ਸ਼ਾਮੀ 7 ਤੋਂ 8 ਵਜੇ ਤੱਕ। ਸੋ ਇਸ ਨਵੇਂ ਸਾਲ ਦੀਆਂ ਸਭ ਤੋਂ ਪਹਿਲਾਂ ਸਭ ਨੂੰ ਪਿਆਰ ਭਰੀ ਜਿਹੜੀ ਸਤਿ ਸ਼੍ਰੀ ਅਕਾਲ ਤੇ ਨਾਲ ਨਾਲ ਵਧਾਈਆਂ ਵੀ, ਔਰ ਇਹ ਖੂਬਸੂਰਤ ਸਾਲ ਜਿਹੜਾ ਤੁਹਾਡੇ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ। ਸੋ ਆਪਣੇ ਇਸ ਖੂਬਸੂਰਤ ਸਾਲ ਨੂੰ ਆਪਣੇ ਪਰਿਵਾਰ, ਸਹੇਲੀ, ਮਿੱਤਰ, ਦੋਸਤ, ਯਾਰਾਂ ਦੇ ਨਾਲ ਖੂਬਸੂਰਤੀ ਨਾਲ ਇੰਜੋਏ ਕਰੋ। ਇਹੀ ਸਾਡੀ ਦੁਆ ਹੈ, ਇਹੀ ਸਾਡੀ ਉਮੀਦ ਹੈ। ਔਰ ਇਸ ਦੇ ਨਾਲ ਨਾਲ ਕਹਿੰਦੇ, ਇਹ ਪੈਸੇ ਦਾ ਕੀ ਕਰਨਾ ਜੇ ਖੁਸ਼ੀਆਂ ਕੋਲ ਨਾ, ਇਹ ਪੈਸੇ ਦਾ ਕੀ ਕਰਨਾ ਜੇ ਖੁਸ਼ੀਆਂ ਕੋਲ ਨਾ, ਬੜੇ ਕੀਮਤੀ ਨੇ ਇਹ ਪਲ, ਫਿਕਰਾਂ 'ਚ ਰੋਲ ਨਾ, ਪੈਣਾ ਆਖਰ ਨੂੰ ਰੋਣਾ, ਫਿਰ ਕਾਹਤੋਂ ਪਛਤਾਉਣਾ। ਜਦੋਂ ਪਲ ਵੀ ਨਾ ਮਿਲੀ ਮੂੰਹੋਂ ਮੰਗੀ ਜ਼ਿੰਦਗੀ, ਓ ਦਿਲਾ ਰੋਵੇਂਗਾ, ਚੱਲੀ ਮੈਂ ਜਦੋਂ ਕਹਿ ਕੇ ਲੰਘੀ ਜ਼ਿੰਦਗੀ, ਜਦੋਂ ਚੱਲੀ ਆਂ ਮੈਂ ਜਦੋਂ ਕਹਿ ਕੇ ਲੰਘੀ ਜ਼ਿੰਦਗੀ। ਬਿਲਕੁਲ ਜੀ, ਜੇ ਜਿਹੜੀ ਲਾਈਫ ਹੈ, ਜਿਹੜੀ ਜ਼ਿੰਦਗੀ ਹੈ, ਉਸ ਨੂੰ ਟਾਈਮ ਰਹਿੰਦੇ ਨਾ ਸੰਭਾਲਿਆ, ਟਾਈਮ ਰਹਿੰਦੇ ਉਸ ਨੂੰ ਆਪਣੇ ਪਰਿਵਾਰ ਦੇ ਨਾਲ ਨਾ ਸਮੇਟਿਆ ਜਾਂ ਨਾ ਸਪੈਂਡ ਕੀਤਾ, ਤੇ ਉਸ ਜ਼ਿੰਦਗੀ ਦਾ ਕੀ ਫਾਇਦਾ ਕਿ ਬਾਅਦ 'ਚ ਸਾਨੂੰ ਅਫਸੋਸ ਹੋਵੇ। ਅਕਸਰ ਅਸੀਂ, ਕਿਉਂਕਿ ਹੁਣ ਸੋਸ਼ਲ ਮੀਡੀਆ ਦਾ ਬਹੁਤ ਜ਼ਮਾਨਾ ਹੈ ਔਰ ਜਿਹੜੇ ਗੈਜਟਸ ਸਾਡੇ ਹੱਥ ਆ ਗਏ ਨੇ, ਇਹ ਸਾਨੂੰ ਕਈ ਵਾਰ ਇੰਨਾ ਕੁ ਆਪਣੇ ਆਪ ਵਿੱਚ ਸਮਾ ਲੈਂਦੇ ਨੇ ਕਿ ਸਾਨੂੰ ਆਸੇ-ਪਾਸੇ ਦਾ ਕੋਈ ਧਿਆਨ ਹੀ ਨਹੀਂ ਰਹਿੰਦਾ। ਜਿਹੜਾ ਸਮਾਂ ਅਸੀਂ ਆਪਣੇ ਮਾਂ-ਬਾਪ ਨੂੰ ਦੇਣਾ ਹੁੰਦਾ ਹੈ ਜਾਂ ਬੱਚਿਆਂ ਨੂੰ ਦੇਣਾ ਹੁੰਦਾ ਹੈ ਜਾਂ ਆਪਣੇ ਪਾਰਟਨਰ ਨੂੰ ਦੇਣਾ ਹੁੰਦਾ ਹੈ, ਉਸ ਸਮੇਂ ਅਸੀਂ ਆਪਣੇ ਇਹਨਾਂ ਗੈਜਟਸ ਦੇ ਵਿੱਚ ਬਿਜ਼ੀ ਹੋ ਜਾਂਦੇ ਹਾਂ ਔਰ ਅਸੀਂ ਕਹਿੰਦੇ ਹਾਂ ਕਿ ਕੋਈ ਗੱਲ ਨਹੀਂ, ਘਰਦਿਆਂ ਨਾਲ ਬਾਅਦ 'ਚ ਟਾਈਮ ਸਪੈਂਡ ਕਰ ਲਾਂਗੇ। ਬਟ ਅਫਸੋਸ ਉਸ ਵੇਲੇ ਹੁੰਦਾ ਜਦੋਂ ਉਹ ਖੂਬਸੂਰਤ ਪਲ ਜਿਹੜਾ ਨਿਕਲ ਜਾਂਦਾ ਹੈ ਔਰ ਉਹ ਖੂਬਸੂਰਤ ਪਲ ਦੁਬਾਰਾ ਜ਼ਿੰਦਗੀ 'ਚ ਕਦੇ ਨਹੀਂ ਆਉਂਦਾ। ਔਰ ਅਕਸਰ ਹੁੰਦਾ ਇਹੀ ਹੈ ਕਿ ਬਾਅਦ 'ਚ ਇਨਸਾਨ ਨੂੰ ਅਫਸੋਸ ਰਹਿ ਜਾਂਦਾ ਹੈ ਕਿ ਕਾਸ਼ ਅਸੀਂ ਉਸ ਸਮੇਂ ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਆਪਣੇ ਤੋਂ ਦੂਰ ਕਰਕੇ ਆਪਣੇ ਪਰਿਵਾਰਾਂ ਦੇ ਨਾਲ ਟਾਈਮ ਸਪੈਂਡ ਕਰ ਲਈਏ ਔਰ ਖੁਸ਼ੀ, ਗਮੀ, ਹਾਸਾ, ਖੇਡਾ, ਆਪਣੀਆਂ ਜਿਹੜੀਆਂ ਤਕਲੀਫਾਂ ਨੇ ਇੱਕ ਦੂਜੇ ਨਾਲ ਸਾਂਝੀ ਕਰ ਲਈਏ ਔਰ ਵਧੀਆ ਜਿਹਾ ਟਾਈਮ ਜਿਹੜਾ ਪਰਿਵਾਰ ਨਾਲ ਸਪੈਂਡ ਕਰ ਲਈਏ। ਸੋ ਇਹ ਬਹੁਤ ਜ਼ਰੂਰੀ ਹੈ, ਆਪਣੇ ਬੱਚਿਆਂ ਨੂੰ ਵੀ ਸਮਾਂ ਦਿਓ। ਅਕਸਰ ਹੁੰਦਾ ਕੀ ਹੈ, ਅਸੀਂ ਕਹਿ ਦਿੰਦੇ ਹਾਂ ਕਿ ਯਾਰ, ਅਸੀਂ ਆਪਣੇ ਬੱਚਿਆਂ ਨੂੰ ਸਭ ਕੁਝ ਪ੍ਰੋਵਾਈਡ ਕਰ ਰਹੇ ਹਾਂ, ਲਾਈਕ ਹਰ ਤਰ੍ਹਾਂ ਦੀ ਸੁਵਿਧਾ, ਸੁੱਖ ਸੁਵਿਧਾ, ਪੈਸਾ, ਚੀਜ਼ਾਂ, ਉਹ ਜੋ ਮੰਗਦੇ ਨੇ ਖੇਡਣ ਵਾਸਤੇ ਜਾਂ ਉਹਨਾਂ ਦੇ ਸੁੱਖ ਸਹੂਲਤਾਂ ਵਾਸਤੇ ਸਭ ਕੁਝ ਪ੍ਰੋਵਾਈਡ ਕਰਦੇ ਆ। ਬਟ ਜੇ ਪ੍ਰੋਵਾਈਡ ਨਹੀਂ ਕਰਦੇ ਤਾਂ ਸ਼ਾਇਦ ਅਸੀਂ ਥੋੜ੍ਹਾ ਸਮਾਂ ਜਿਹੜਾ ਉਹਨਾਂ ਨੂੰ ਚਾਹੀਦਾ ਹੈ, ਉਹ ਸਪੈਂਡ ਕਰਨਾ ਬਹੁਤ ਜ਼ਰੂਰੀ ਹੈ। ਚਾਹੇ ਉਹ ਛੋਟੇ ਨੇ ਬੱਚੇ ਜਾਂ ਵੱਡੇ ਨੇ, ਉਹਨਾਂ ਨਾਲ ਆਪਣੇ ਦਿਨ ਦੇ 10 ਮਿੰਟ ਜ਼ਰੂਰ ਕੱਢੋ। ਜਿੰਨੇ ਮਰਜ਼ੀ ਥੱਕੇ ਹੋਵੋ, ਜਿਸ ਤਰ੍ਹਾਂ ਮਰਜ਼ੀ ਹੋਵੇ, ਕਿਸੇ ਤਰ੍ਹਾਂ ਵੀ ਕਰਕੇ ਜੇ ਹੋ ਸਕੇ ਤਾਂ ਸਾਰਾ ਪਰਿਵਾਰ ਰਲ ਕੇ ਇੱਕ ਖਾਣਾ ਦਿਨ ਦਾ ਜਿਹੜਾ ਇਕੱਠੇ ਬਹਿ ਕੇ ਖਾ ਸਕੋ। ਜੇ ਨਹੀਂ ਹੋ ਸਕਦਾ, ਐਟਲੀਸਟ ਜਿੰਨਾ ਵੀ ਟਾਈਮ ਤੁਹਾਨੂੰ, ਇਹ ਵੀ ਪਤਾ ਹੈ ਕਿ ਇਹਨਾਂ ਦੇਸ਼ਾਂ ਦੇ ਵਿੱਚ ਰੁਝੇਵੇਂ ਬਹੁਤ ਜ਼ਿਆਦਾ ਨੇ ਔਰ ਇਹਨਾਂ ਰੁਝੇਵਿਆਂ ਦੇ ਵਿੱਚ ਸਾਰੇ ਪਰਿਵਾਰ ਨੂੰ ਇਕੱਠੇ ਕਰਕੇ ਬਹਿਣਾ ਔਖਾ ਏ, ਪਰ ਜਦੋਂ ਵੀ ਤੁਹਾਨੂੰ ਮੌਕਾ ਮਿਲੇ, ਜਿਸ ਤਰ੍ਹਾਂ ਹੀ ਤੁਹਾਨੂੰ ਉਹ ਓਪਰਚੁਨਿਟੀ ਤੁਹਾਡੇ ਹੱਥ ਆਵੇ, ਉਸ ਨੂੰ ਗਵਾਓ ਨਾ ਔਰ ਉਸ ਓਪਰਚੁਨਿਟੀ ਨੂੰ ਸੰਭਾਲ ਕੇ ਉਸ ਮਾਹੌਲ ਨੂੰ ਬਣਾਉਣ ਵਾਸਤੇ ਹਮੇਸ਼ਾ ਤਤਪਰ ਰਹੋ ਔਰ ਖੁਸ਼ੀਆਂ ਖੇੜੇ ਵੰਡਦੇ ਰਹੋ, ਪਿਆਰ ਵੰਡਦੇ ਰਹੋ ਔਰ ਜਿੰਨਾ ਹੋ ਸਕੇ ਪਰਿਵਾਰ ਤੇ ਬੱਚਿਆਂ ਨਾਲ ਟਾਈਮ ਸਪੈਂਡ ਕਰੋ, ਕਿਉਂਕਿ ਸਮਾਂ ਜਦੋਂ ਇੱਕ ਵਾਰੀ ਲੰਘ ਜਾਂਦਾ ਹੈ, ਉਹ ਵਾਪਸ ਨਹੀਂ ਆਉਂਦਾ ਔਰ ਬਾਅਦ ਚ ਸਿਰਫ ਸਾਨੂੰ ਰਿਗਰੈਟ ਰਹਿ ਜਾਂਦਾ, ਸਾਡੇ ਮਨ ਦੇ ਵਿੱਚ ਉਹ ਰਹਿ ਜਾਂਦਾ ਕਿ ਕਾਸ਼ ਅਸੀਂ ਉਸ ਸਮੇਂ ਉਹ ਟਾਈਮ ਨੂੰ ਆਪਸ ਦੇ ਵਿੱਚ ਸਪੈਂਡ ਕਰ ਲਿਆ ਹੁੰਦਾ, ਔਰ ਬਾਅਦ ਚ ਸਾਡੇ ਹੱਥ ਕੁਛ ਨਹੀਂ ਲੱਗਦਾ ਸਿਵਾਏ ਪਛਤਾਵੇ ਦੇ। ਸੋ ਅੱਜ ਲਈ ਇੰਨਾ ਹੀ, ਦਿਓ ਮੈਨੂੰ ਇਜਾਜ਼ਤ, ਅਗਲੇ ਹਫਤੇ ਕਰਾਂਗੇ ਮੁਲਾਕਾਤ। ਖੁਸ਼ ਰਹੋ, ਹੱਸਦੇ ਵਸਦੇ ਰਹੋ ਔਰ ਇਸੇ ਤਰ੍ਹਾਂ ਆਪਣੀ ਖੁਸ਼ੀਆਂ ਖੇੜੇ ਵੰਡਦੇ ਰਹੋ। ਇਹੀ ਸਾਡੀ ਦੁਆ ਹੈ, ਇਹੀ ਸਾਡੀ ਕਾਮਨਾ ਹੈ। ਰੇਡੀਓ ਸਪਾਈਸ ਦੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।